ਨਾ ਛੱਲਾ ਲੈ ਕੇ ਦਿੱਤਾ, ਨਾ ਹੀ ਲੈ ਕੇ ਦਿੱਤੀ ਗਾਨੀ ਵੇ, ਤਿੰਨ ਚਾਰ ਸੂਟਾਂ ਨਾਲ ਹੰਢਾਈ ਮੈਂ ਜਵਾਨੀ ਵੇ। ਵਿਆਹ ਤੋਂ ਪਹਿਲਾਂ ਬੜਾ ਸੀ ਪਿਆਰ ਜਿਹਾ ਜਤਾਉਂਦਾ, ਹੁਣ ਕਦਰਾਂ ਨਾ ਪਾਵੇ ਮੇਰੇ ਪਿਆਰ ਦੀਆਂ। ਉਹ ਗੋਰੇ ਗੋਰੇ ਪੈਰਾਂ ਨੂੰ ਤੂੰ ਲੈ ਦੇ ਝਾਂਜਰਾਂ, ਅੱਡੀਆਂ ਸੁੰਨੀਆਂ ਮੁਟਿਆਰ ਦੀਆਂ। ਗੋਰੇ ਗੋਰੇ ਪੈਰਾਂ ਨੂੰ ਤੂੰ ਲੈ ਦੇ ਝਾਂਜਰਾਂ, ਅੱਡੀਆਂ ਸੁੰਨੀਆਂ ਮੁਟਿਆਰ ਦੀਆਂ। ਉਹ ਲਾ ਕੇ ਆਥਣ ਵੇ ਪੈਗ ਬੂਹੇ ਪਿਆਰ ਵਾਲੇ ਖੋਲ੍ਹਦਾ, ਉਂਝ ਜੱਟਾ ਕਦੇ ਸਿੱਧੇ ਮੂੰਹ ਵੀ ਨਹੀਂ ਬੋਲਦਾ। ਫੁੱਲਾਂ ਜਿਹੀ ਨਾਰ ਨੂੰ ਤੂੰ ਕਾਹਤੋਂ ਤੜਫਾਉਣਾ ਵੇ, ਪਿਆਰ ਦਾ ਨਾ ਪਤਾ ਮੈਨੂੰ ਰਹਿਣਾ ਬਸ ਰੋਲਦਾ। ਹਮਲ ਵੇ ਉਹ ਗੱਲਾਂ ਨਹੀਂਓ ਚੰਗੀਆਂ, ਸਖੀਆਂ ਨੇ ਮਿਹਣੇ ਮੈਨੂੰ ਮਾਰਦੀਆਂ। ਹੋ ਧਾਵੇ ਧਾਵੇ ਧਾਵੇ, ਧਾਵੇ ਧਾਵੇ ਧਾਵੇ, ਕੀ ਝਾਂਜਰਾਂ ਦੀ ਗੱਲ ਕਰਦੀ। ਉਹ ਮੁੰਡਾ ਤੇਰੇ ਲਈ ਗੀਤ ਬਣਾਵੇ, ਕੀ ਝਾਂਜਰਾਂ ਦੀ ਗੱਲ ਕਰਦੀ। ਉਹ ਮੁੰਡਾ ਤੇਰੇ ਲਈ ਗੀਤ ਬਣਾਵੇ। ਹਾਂ।